ਕਿ ਭਾਰਤੀ ਜਨਤਾ ਪਾਰਟੀ, ਜਿਹਨੇ ਇੱਕ ਕਿਸਮ ਦਾ ਨਵੀਨ ਜਿੰਦਲ ਦਾ ਜਿਹੜਾ ਪੋਲੀਟੀਕਲ ਕੈਰੀਅਰ ਹੈ ਉਹ ਖਤਮ ਹੀ ਕਰ ਦਿੱਤਾ ਸੀ, ਉਹਨਾਂ ਨੇ ਕੁਰੂਕਸ਼ੇਤਰ ਤੋਂ ਉਹਨਾਂ ਨੂੰ, ਨਵੀਨ ਜਿੰਦਲ ਨੂੰ ਟਿਕਟ ਦੇ ਦਿੱਤੀ ਹੈ। ਦਸ ਸਾਲ ਪਹਿਲਾਂ ਰਾਜਨੀਤੀ ਤੋਂ ਗਾਇਬ ਹੋਏ, ਅਚਾਨਕ ਫਿਰ ਉਹ ਹੁਣ ਰਾਜਨੀਤੀ ਦੀ ਸਟੇਜ ਦੇ ਉੱਤੇ ਆ ਕੇ ਆਪਣੀ ਪਾਰੀ ਉਹਨਾਂ ਨੇ ਸ਼ੁਰੂ ਕੀਤੀ ਹੈ।
ਨਵੀਨ ਜਿੰਦਲ ਨਵੀਨ ਜਿੰਦਲ ਦਸ ਸਾਲ ਸੱਤਾ ਤੋਂ ਪਰੇ ਰਹੇ, ਲੇਕਿਨ ਹੁਣ ਕਿਵੇਂ ਇਮੀਡੀਏਟ ਉਹ ਬੀਜੇਪੀ ਨੂੰ ਵੀ ਚੰਗੇ ਲੱਗਣ ਲੱਗੇ, ਬੀਜੇਪੀ ਸ਼ਾਮਲ ਹੋ ਕੇ ਟਿਕਟ ਵੀ ਉਹਨਾਂ ਨੂੰ ਦੇ ਦਿੱਤੀ ਹੈ। ਸਭ ਤੋਂ ਵੱਡੀ ਗੱਲ ਆ, ਹਰਿਆਣਾ ਬੀਜੇਪੀ ਨੇ ਸਭ ਤੋਂ ਵੱਧ ਵਿਰੋਧ ਕੀਤਾ ਸੀ ਇਹਨਾਂ ਦਾ ਰਾਜਨੀਤਿਕ ਕੈਰੀਅਰ ਖਤਮ ਕਰਨ ਲਈ, ਲੇਕਿਨ ਦਸ ਸਾਲ ਬਾਅਦ ਉਹਨਾਂ ਦਾ ਕੈਰੀਅਰ ਹੀ ਹੁਣ ਬੀਜੇਪੀ ਬਣਾ ਰਹੀ ਹੈ। Daily Public News ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਚਰਚਾ, ਨਵੀਂ ਖਬਰ ਲੈ ਕੇ ਆਉਂਦੇ। ਅੱਜ ਗੱਲ ਕਰਾਂਗੇ ਰਾਜਨੀਤੀ ਤੇ। ਰਾਜਨੀਤੀ ਦੇ ਵਿੱਚ ਕਿਸੇ ਸਮੇਂ ਕੁਝ ਵੀ ਹੋ ਸਕਦਾ, ਕੋਈ ਵੀ ਬੰਦਾ ਕਿਸੇ ਪਾਸੇ ਕਿਸੇ ਪਾਰਟੀ ਜਾ ਸਕਦਾ ਹੈਗਾ, ਲੇਕਿਨ ਸਿਰਫ ਉਹਨਾਂ ਨੂੰ ਚਾਹੀਦਾ ਵੀ ਜਿੱਤ ਕੇ ਕੁਰਸੀ ਸਾਂਭਣੀ ਆ। ਕੁਝ ਇਸੇ ਤਰ੍ਹਾਂ ਦਾ ਹੀ ਜਿਹੜਾ ਨਜ਼ਾਰਾ ਹਰਿਆਣਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਹਰਿਆਣਾ ਦੇ ਵਿੱਚ ਇੱਕ ਵੱਡੇ ਜਿਹੜੇ ਉਦਯੋਗਪਤੀ ਨੇ, ਜਿਹੜੇ ਕਿ ਦਸ ਸਾਲ ਬਾਅਦ ਸੱਤਾ ਦੇ ਵਿੱਚ ਆਏ ਨੇ, ਉਹਨਾਂ ਨੂੰ ਬੀਜੇਪੀ ਨੇ ਟਿਕਟ ਦਿੱਤੀ ਆ। ਉਹਨਾਂ ਦੇ ਸਾਰੀ ਗੱਲ ਬੜੀ ਗਹਿਰਾਈ ਨਾਲ ਕਰਾਂਗੇ, ਕਿਸ ਤਰ੍ਹਾਂ ਨਾਲ ਉਹ ਬੀਜੇਪੀ 'ਚ ਆਏ, ਪਹਿਲਾਂ ਕਿਸ ਪਾਰਟੀ ਸੀਗੇ, ਕਿੰਨੇ ਉਹਨਾਂ ਦੇ ਆਰੋਪ ਲੱਗੇ, ਹੁਣ ਉਹ ਬਿਲਕੁਲ ਸਾਫ਼ ਸੁਥਰੇ ਦੇ ਕਿਰਦਾਰ ਦੇ ਵਿੱਚ ਆ ਗਏ ਨੇ। ਸਾਡੇ ਨਾਲ ਮਨੀਸ਼ ਅਤਰੇ। ਮਨੀਸ਼ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਨਾਲ ਰਾਜਨੀਤਿਕ ਪਾਰਟੀਆਂ ਦੇ ਕੋਲ ਕਿਹੜਾ ਅਜਿਹਾ ਜਿਹੜਾ ਹੈਗਾ ਇਹ ਵਾਸ਼ਿੰਗ ਪਾਊਡਰ ਰੱਖਿਆ ਜਾਂ ਵਾਸ਼ਿੰਗ ਸਰਫ ਰੱਖਿਆ ਹੋਇਆ, ਜਿਹਦੇ ਕਰਕੇ ਉਹ ਲਗਾਤਾਰ ਜਿਹੜਾ ਹੈਗਾ ਜਿਹੜੇ ਦਾਗੀ ਹੁੰਦੇ ਨੇ, ਜਿਨ੍ਹਾਂ ਦੇ ਉਹ ਖੁਦ ਆਰੋਪ ਲਾਉਂਦੇ ਨੇ, ਉਹਨਾਂ ਨੂੰ ਸਾਫ਼ ਕਰ ਲੈਂਦੇ? ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਨਵੀਨ ਜਿੰਦਲ ਜਿਹੜੇ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਸਾਂਸਦ ਸੀਗੇ ਕਾਂਗਰਸ ਪਾਰਟੀ ਤੋਂ, ਦੋ ਹਜ਼ਾਰ ਚਾਰ ਦੇ ਵਿੱਚ ਉਹ ਜਿੱਤੇ। ਉਹਨਾਂ ਦੇ ਪਹਿਲਾਂ ਫਾਦਰ ਵੀ ਜਿਹੜੇ ਓ ਪੀ ਜਿੰਦਲ ਸੀਗੇ, ਉਹ ਵੀ ਸਿਆਸਤ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਰਹੇ। ਉਹਨਾਂ ਨੇ ਚੌਧਰੀ ਬੰਸੀ ਲਾਲ ਨਾਲ ਵੀ ਟਾਈਮ ਉਹਨਾਂ ਨੇ ਕੱਟਿਆ ਅਤੇ ਉਹਨਾਂ ਦੇ ਜਿਹੜੇ ਮਾਤਾ ਜੀ ਨੇ ਸਵਿਤਰੀ ਜਿੰਦਲ, ਉਹ ਵੀ ਉੱਥੋਂ ਵਿਧਾਇਕ ਨੇ। ਤਾਂ ਦੋ ਹਜ਼ਾਰ ਚਾਰ 'ਚ ਵੀ ਰਹੇ, ਨੌ 'ਚ ਵੀ ਰਹੇ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ 'ਤੇ ਇਲਜ਼ਾਮ ਲੱਗਦਾ ਕੋਇਲਾ ਘੁਟਾਲੇ ਦਾ, ਔਰ ਇਲਜ਼ਾਮ ਵੀ ਇੰਨਾ ਕਿ ਪੂਰੇ ਦੇਸ਼ ਦੇ ਵਿੱਚ ਇੱਕ ਚਰਚਾ ਦਾ ਵਿਸ਼ੇ ਬਣ ਜਾਂਦਾ, ਔਰ ਬੀਜੇਪੀ ਨੇ ਇਸ ਜਿਹੜੇ ਵਿਸ਼ੇ ਨੂੰ ਬਹੁਤ ਚੰਗੀ ਤਰ੍ਹਾਂ ਭੁਨਾਇਆ ਅਤੇ ਉਹਨਾਂ ਦਾ ਜਿਹੜਾ ਪੋਲੀਟੀਕਲ ਕੈਰੀਅਰ ਹੈ ਉਹ ਉਸ ਵੇਲੇ ਇੱਦਾਂ ਲੱਗਿਆ ਕਿ ਜਿੱਦਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਖਤਮ ਹੋ ਗਿਆ, ਕਿਉਂਕਿ ਉਹ ਕੁਰੂਕਸ਼ੇਤਰ ਤੋਂ ਆਪਣੀ ਸੀਟ ਉਹ ਹਾਰ ਗਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਚੁਣਾਵ ਲੜਨ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਪਰ ਜਿਹੜੀ ਹੁਣ ਖਬਰ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ, ਜਿਹਨੇ ਇੱਕ ਕਿਸਮ ਦਾ ਨਵੀਨ ਜਿੰਦਲ ਦਾ ਜਿਹੜਾ ਪੋਲੀਟੀਕਲ ਕੈਰੀਅਰ ਹੈ ਉਹ ਖਤਮ ਹੀ ਕਰ ਦਿੱਤਾ ਸੀ, ਉਹਨਾਂ ਨੇ ਕੁਰੂਕਸ਼ੇਤਰ ਤੋਂ ਉਹਨਾਂ ਨੂੰ, ਨਵੀਨ ਜਿੰਦਲ ਨੂੰ ਟਿਕਟ ਦੇ ਦਿੱਤੀ ਹੈ। ਦਸ ਸਾਲ ਪਹਿਲਾਂ ਰਾਜਨੀਤੀ ਤੋਂ ਗਾਇਬ ਹੋਏ, ਅਚਾਨਕ ਫਿਰ ਉਹ ਹੁਣ ਰਾਜਨੀਤੀ ਦੀ ਸਟੇਜ ਦੇ ਉੱਤੇ ਆ ਕੇ ਆਪਣੀ ਪਾਰੀ ਉਹਨਾਂ ਨੇ ਸ਼ੁਰੂ ਕੀਤੀ ਹੈ। ਤਾਂ ਇਹਦੇ ਵਿੱਚ ਇਹ ਗੱਲ ਹੈ, ਦੇਖੋ ਕਿ ਜਿਹੜੇ ਕਾਇਦੇ ਕਾਨੂੰਨ ਹੈ ਉਹ ਕਿਸੇ ਪਾਰਟੀ ਦੇ ਉੱਤੇ ਕੋਈ ਫਿੱਟ ਨਹੀਂ ਬੈਠਦੇ। ਫਿੱਟ ਕੀ ਬੈਠਦਾ? ਜਿੱਤ ਦਾ ਫਾਰਮੂਲਾ, ਕਿ ਕੌਣ ਜਿੱਤੇਗਾ। ਔਰ ਇਸ ਵਾਰ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਆ, ਉਹਨਾਂ ਨੇ ਟੀਚਾ ਰੱਖਿਆ ਇਸ ਵਾਰ ਐਨ ਡੀ ਏ ਚਾਰ ਸੌ ਤੋਂ ਪਾਰ, ਕਿ ਤਿੰਨ ਸੌ ਸੱਤਰ ਅਸੀਂ ਪਾਰ ਕਰਾਂਗੇ ਅਤੇ ਚਾਰ ਸੌ ਜਿਹੜੀ ਹੈ ਐਨ ਡੀ ਏ ਪਾਰ ਕਰੇਗੀ। ਇਸ ਗੱਲ ਕਰਕੇ ਮੇਰੇ ਖਿਆਲ ਨਾਲ ਇਹ ਹੈ ਕਿ ਬਾਈ ਹੁੱਕ ਔਰ ਕਰੁੱਕ ਅਤੇ ਇਹਨਾਂ ਨੇ ਤਿੰਨ ਸੌ ਸੱਤਰ ਸੀਟਾਂ ਪਾਰ ਕਰਨੀ ਹੈ। ਉਹਦੇ ਲਈ ਚਾਹੇ ਨਵੀਨ ਜਿੰਦਲ ਵਰਗੇ, ਜਿਨ੍ਹਾਂ ਦੇ ਉੱਤੇ ਬੇਸ਼ੱਕ ਕੋਈ ਸਾਬਤ ਨਹੀਂ ਉਦੋਂ ਹੋਇਆ ਕੁਛ ਵੀ, ਪਰ ਇਲਜ਼ਾਮ ਬਹੁਤ ਵੱਡੇ ਵੱਡੇ ਲੱਗੇ।
ਹਾਂ ਮਨੀਸ਼ ਜੀ, ਗੱਲ ਇੱਕ ਆ, ਉਸ ਟਾਈਮ ਜੇਕਰ ਦੇਖੀਏ ਰਾਜਨੀਤੀ ਦੇ ਵਿੱਚ ਇੱਕ ਵੱਡਾ ਇਹ ਆ ਗਿਆ ਸੀਗਾ ਵੀ ਹਰਿਆਣੇ ਦੇ ਵਿੱਚ ਸਿਰਫ ਇੱਕੋ ਜਿਹੜਾ ਮੁੱਦਾ ਸੀਗਾ ਆਪਣਾ ਬੀਜੇਪੀ ਨੂੰ, ਨਵੀਨ ਜਿੰਦਲ। ਨਵੀਨ ਜਿੰਦਲ ਦਸ ਸਾਲ ਸੱਤਾ ਤੋਂ ਪਰੇ ਰਹੇ, ਲੇਕਿਨ ਹੁਣ ਕਿਵੇਂ ਇਮੀਡੀਏਟ ਉਹ ਬੀਜੇਪੀ ਨੂੰ ਵੀ ਚੰਗੇ ਲੱਗਣ ਲੱਗ ਗਏ, ਬੀਜੇਪੀ ਸ਼ਾਮਲ ਹੋ ਕੇ ਟਿਕਟ ਵੀ ਉਹਨਾਂ ਨੂੰ ਦੇ ਦਿੱਤੀ ਹੈ। ਲੱਗਦਾ ਨਹੀਂ ਵੀ ਇਹ ਪਾਰਟੀਆਂ ਗਰਾਊਂਡ ਲੈਵਲ ਤੇ ਲੋਕਾਂ ਨੂੰ ਸਿਰਫ ਜਿਹੜਾ ਹੈਗਾ ਵੋਟ ਲੈਣ ਲਈ ਇੱਕ ਤਰ੍ਹਾਂ ਨਾਲ ਜਿਹੜਾ ਉਹਨਾਂ ਨਾਲ ਜਿਹੜਾ ਹੈਗਾ ਸਿਆਸਤ ਕਰਦੀਆਂ ਨੇ? ਸਿਆਸੀ ਪਾਰਟੀਆਂ ਦਾ ਹੁੰਦੀਆਂ ਨੇ, ਲੇਕਿਨ ਸਿਆਸਤ ਉਹ ਲੋਕਾਂ ਨਾਲ ਕਰਦੀਆਂ ਨੇ ਸਾਰੀ।
ਬਿਲਕੁਲ, ਦੇਖੋ ਮੈਂ ਤੁਹਾਨੂੰ ਇਹੀ ਗੱਲ ਕਹੀ ਹੈ ਕਿ ਕੋਈ ਜਿਹੜਾ ਰੂਲ ਐਂਡ ਰੈਗੂਲੇਸ਼ਨ ਹੈ ਕਿਸੇ ਪਾਰਟੀ 'ਤੇ ਲਾਗੂ ਨਹੀਂ ਹੁੰਦਾ। ਲਾਗੂ ਹੁੰਦਾ ਇੱਕੋ ਹੀ ਫਾਰਮੂਲਾ, ਜਿੱਤ ਦਾ ਫਾਰਮੂਲਾ। ਜਿੱਦਾਂ ਤੁਸੀਂ ਇਹ ਦੇਖਿਆ ਹੋਣਾ ਕਿ ਪਿੱਛੇ ਕੁਲਦੀਪ ਬਿਸ਼ਨੋਈ ਨੇ ਵੀ ਆਪਣੀ ਪਾਰਟੀ ਛੱਡ ਕੇ ਉਹ ਵੀ ਭਾਰਤੀ ਜਨਤਾ ਪਾਰਟੀ 'ਚ ਆਏ, ਉਹਨਾਂ ਦੇ ਬੇਟੇ ਫਿਰ ਵਿਧਾਇਕ ਬਣੇ। ਔਰ ਹੁਣ ਨਵੀਨ ਜਿੰਦਲ ਵੀ, ਜਿਹੜੇ ਅੱਜ ਤੋਂ ਦਸ ਸਾਲ ਪਹਿਲਾਂ ਸਾਰਿਆਂ ਦੀ ਨਿਗਾਹ ਦੇ ਵਿੱਚ ਇੱਕ ਭ੍ਰਸ਼ਟ ਸੀ, ਕਰਪਟ ਸੀਗੇ, ਇਹਨਾਂ 'ਤੇ ਵੱਡੇ ਵੱਡੇ ਇਲਜ਼ਾਮ ਲੱਗੇ ਸੀਗੇ, ਅਤੇ ਅੱਜ ਉਹ ਬਿਲਕੁਲ ਪਾਕ ਸਾਫ ਹੋ ਕੇ ਬੀਜੇਪੀ 'ਚ ਆਏ ਨੇ ਅਤੇ ਹੁਣ ਉਹ ਕੁਰੂਕਸ਼ੇਤਰ ਤੋਂ ਆਪਣਾ ਲੜਾਈ ਲੜਨਗੇ। ਅਤੇ ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਜਿਹੜਾ ਬੀਜੇਪੀ ਦਾ ਇਹ ਜਿਹੜਾ ਕਦਮ ਹੈ ਇਹ ਕਿੰਨਾ ਕੁ ਸਫਲ ਹੁੰਦਾ।
ਹਾਂ ਬਿਲਕੁਲ ਮਨੀਸ਼ ਅਤਰੇਈ, ਜਿਵੇਂ ਸਾਨੂੰ ਦੱਸਿਆ ਹੈਗਾ, ਜਿਹੜੇ ਵੱਡੇ ਇੱਕ ਸਟੀਲ ਇੰਡਸਟਰੀਲਿਸਟ ਨੇ ਨਵੀਨ ਜਿੰਦਲ ਨੇ, ਜਿਹੜੇ ਬੀਜੇਪੀ ਸ਼ਾਮਲ ਹੋਏ, ਬੀਜੇਪੀ ਨੇ ਟਿਕਟ ਵੀ ਦੇ ਦਿੱਤੀ ਆ। ਸਭ ਤੋਂ ਵੱਡੀ ਗੱਲ ਆ, ਹਰਿਆਣਾ ਬੀਜੇਪੀ ਨੇ ਸਭ ਤੋਂ ਵੱਧ ਵਿਰੋਧ ਕੀਤਾ ਸੀ ਇਹਨਾਂ ਦਾ ਰਾਜਨੀਤਿਕ ਕੈਰੀਅਰ ਖਤਮ ਕਰਨ ਲਈ, ਲੇਕਿਨ ਦਸ ਸਾਲ ਬਾਅਦ ਉਹਨਾਂ ਦਾ ਕੈਰੀਅਰ ਹੀ ਹੁਣ ਬੀਜੇਪੀ ਬਣਾ ਰਹੀ ਹੈ। ਬੀਜੇਪੀ ਨੇ ਉਹਨਾਂ ਨੂੰ ਲੋਕ ਸਭਾ ਖੇਤਰ ਕੁਰੂਕਸ਼ੇਤਰ ਤੋਂ ਟਿਕਟ ਦੇ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਸਿਆਸਤ ਦੇ ਰੰਗ ਨੇ। ਸਿਆਸਤ ਲੋਕਾਂ ਨਾਲ ਹੁੰਦੀ ਆ, ਲੋਕਾਂ ਦਾ ਕੋਈ ਕੰਮ ਹੋਵੇ ਨਾ ਹੋਵੇ, ਰਾਜਨੇਤਾ ਲੋਕ ਨੇ ਜਿਹੜੇ ਵੱਡੇ ਇੰਡਸਟਰੀਲਿਸਟ ਨੇ, ਉਹਨਾਂ ਦੇ ਕੰਮ ਚੱਲਣੇ ਚਾਹੀਦੇ ਨੇ। ਲੋਕ ਹਮੇਸ਼ਾ ਆਸ ਲਾਈ ਰੱਖਦੇ ਨੇ, ਆਸ ਉਹਨਾਂ ਦੀ ਕਈ ਵਾਰ ਪੂਰੀ ਹੁੰਦੀ ਹੈ, ਕਈ ਵਾਰ ਨਹੀਂ ਹੁੰਦੀ। ਪਰ ਫਿਰ ਹੁਣ ਇੱਕ ਵਾਰ ਫਿਰ ਜਿਹੜੇ ਦਾਗੀ ਉਸ ਟਾਈਮ ਦੇ ਮੰਨੇ ਗਏ ਸੀ, ਬੀਜੇਪੀ ਨੇ ਮੰਨਿਆ ਸੀ, ਉਹਨਾਂ ਨੂੰ ਕੁਰੂਕਸ਼ੇਤਰ ਤੋਂ ਟਿਕਟ ਦੇ ਦਿੱਤੀ ਆ। ਕੀ ਪਾਰਟੀਆਂ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਵੀ ਕਰਦੀਆਂ ਰਹਿਣਗੀਆਂ? ਕੀ ਕਦੇ ਸਿਆਸਤ ਵਿੱਚੋਂ, ਦੇਸ਼ ਦੀ ਸਿਆਸਤ ਵਿੱਚੋਂ ਭ੍ਰਿਸ਼ਟਾਚਾਰ ਖਤਮ ਹੋਵੇਗਾ ਕਿ ਨਹੀਂ, ਇਹ ਇੱਕ ਸਵਾਲ ਆ। ਦੇਖਦੇ ਰਹੋ Daily Public News.